ਕਿ ਇਹ ਵੀਡੀਓ ਅਸੀਂ ਨਾ ਤਾਂ ਕੋਈ ਪੈਸਾ ਲੈ ਕੇ ਬਣਾ ਰਹੇ ਹਾਂ, ਨਾ ਕਿਸੇ ਦੀ ਅਸੀਂ ਪ੍ਰਮੋਸ਼ਨ ਕਰ ਰਹੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਜਿਵੇਂ ਦੱਸਿਆ ਵੀ ਖਾਸ ਰਹਿਣ ਵਾਲੀ ਆ। ਤੁਹਾਨੂੰ ਅੱਜ ਅਜਿਹੇ ਕਾਰੀਗਰ ਨਾਲ ਮਿਲਾਵਾਂਗੇ ਜਿਹੜਾ ਆਪਣੇ ਪੁਰਾਣੇ ਵਿਰਸੇ ਨੂੰ ਵੀ ਸਾਂਭੀ ਬੈਠਾ ਤੇ ਜਿਵੇਂ ਆਪਣੇ ਗੁਰ ਇਤਿਹਾਸ ਨਾਲ ਜੋੜੀ ਵੀ ਬੈਠਾ। ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੇ ਜਾਣਦੇ ਹਾਂ ਵੀ ਤੁਸੀਂ ਕਾਹਦਾ ਇਤਿਹਾਸ ਦੱਸੋਗੇ, ਇਹ ਕਾਹਦੇ ਮਿਸਤਰੀ ਹੋ ਤੁਸੀਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਵੀਰੇ ਆਹ ਮਾਈਕ ਲਾ ਲਓ ਪਹਿਲਾਂ ਤੇ ਆਪਾਂ ਗੱਲਾਂ ਬਾਤਾਂ ਕਰ ਦਈਏ। ਸਭ ਤੋਂ ਪਹਿਲਾਂ ਵੀਰੇ ਆਪਣਾ ਪਿੰਡ, ਕਿਹੜੀ ਜਗ੍ਹਾ ਤੇ ਖੜੇ ਆਪਾਂ, ਐਡਰੈਸ ਦੱਸ ਦਿਓ।
ਹਾਂਜੀ, ਆਪਣਾ ਪਿੰਡ ਆ ਜੀ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ।
ਜੀ।
ਬਰਨਾਲੇ ਤੋਂ 5 ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ, ਲੁਧਿਆਣਾ ਰੋਡ ਦੇ ਨਾਲ।
ਠੀਕ ਹੈ, ਠੀਕ ਹੈ
ਜੇ ਆਪਾਂ ਬਰਨਾਲੇ ਤੋਂ ਆਉਣਾ ਤਾਂ ਸਿੱਧਾ ਆਪ ਨੂੰ ਬਰਨਾਲੇ ਤੋਂ, ਜੇ ਲੁਧਿਆਣੇ ਤੋਂ ਆਉਣਾ ਤਾਂ ਬਜੀਤਕਿਆਂ ਦੇ ਕੋਲੋਂ ਆਪਣਾ ਪਿੰਡ ਪੈਂਦਾ, ਪਿੰਡ ਠੀਕਰੀ ਵਾਲਾ।
ਜੀ ਜੀ ਜੀ। ਨਾਮ ਕੀ ਹੈ ਤੁਹਾਡਾ?
ਨਾਮ ਮੇਰਾ ਸਰਜੀਤ ਸਿੰਘ ਜੀ। ਇਹ ਆਪਣਾ ਘਰ ਆ ਪੈਟਰੋਲ ਪੰਪ ਦੇ ਨੇੜੇ ਬਰਨਾਲਾ ਰੋਡ ਤੇ, ਠੀਕਰੀ ਵਾਲੇ ਪਿੰਡ ਵਿੱਚ।
ਸਰਜੀਤ ਸਿੰਘ ਜੀ। ਜੀ ਜੀ। ਜਿਵੇਂ ਵੀਰੇ ਮੈਂ ਦੱਸਿਆ ਵੀ ਤੁਸੀਂ ਮਿਸਤਰੀ ਪਣੇ ਦਾ ਕੰਮ ਕਰਦੇ ਹੋ, ਪਰ ਇਹ ਮਿਸਤਰੀ ਪਣੇ ਤੋਂ ਹਟ ਕੇ ਚੀਜ਼ ਤੁਸੀਂ ਕਰ ਰਹੇ ਹੋ, ਕਾਹਦਾ ਤੁਸੀਂ ਕੰਮ ਕਰਦੇ ਹੋ?
ਹਾਂਜੀ ਹਾਂਜੀ
ਜਿਵੇਂ ਮੈਂ ਇੱਕ ਲਾਈਨ ਵੀ ਦੁਹਰਾਈ ਹੈ, ਤੁਸੀਂ ਪੰਜਾਬੀ ਵਿਰਸੇ ਨੂੰ ਵੀ ਸਾਂਭੀ ਬੈਠੇ ਹੋ ਤੇ ਆਪਣੇ ਜਿਹੜਾ ਪੁਰਾਣਾ ਗੁਰ ਇਤਿਹਾਸ ਆ, ਪੁਰਾਣੀ ਚੀਜ਼ਾਂ ਤੋਂ ਚੱਲਦਾ ਆ ਰਿਹਾ, ਉਹਦੇ ਨਾਲ ਵੀ ਜੁੜੇ ਹੋਏ ਹੋ।
ਹਾਂਜੀ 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 ਹਾਂਜੀ। ਇਹ ਆਪਾਂ ਤੰਤੀ ਸਾਜ਼ਾਂ ਤੇ, ਜਿਵੇਂ ਹੁਣ ਇਹ ਸਰੰਗੀ ਕਹਿੰਦੇ ਆ ਇਹਨੂੰ, ਇਹ ਕਲਾਸੀਕਲ ਸਰੰਗੀ ਆ, ਇਹ ਤਿਆਰ ਹੋਈ ਵੀ ਆ ਸਾਰੀ, ਆ ਮੋਰਨੀ ਵਗੈਰਾ ਪਾਈ ਹੋਈ ਆ ਆਪਣੀ, ਮੋਰਨੀ ਛਾਪੀ ਹੋਈ ਤੇ ਆਹ ਹਜੇ ਕਾਫੀ ਕਰਨਾ ਰਹੇ ਆ, ਆਹ ਸਾਰੀ ਰੈਡੀ ਵਾਂਗੂ ਆ, ਥੋੜ੍ਹਾ ਮੋਟਾ ਕੰਮ ਇਹਦਾ ਰਹਿੰਦਾ ਹਜੇ ਵੀ।
ਜੀ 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 ਜੀ। ਹਾਂ ਜੀ ਜੀ। ਠੀਕ ਹੈ
ਤੇ ਇਹ ਆ ਤੰਤੀ ਸਾਜ਼ ਕਹਿੰਦੇ ਆ ਇਹਨਾਂ ਨੂੰ,
ਜੀ
ਜਿਵੇਂ ਰਬਾਬ ਹੋ ਗਈ, ਦਿਲਰੁਬਾ ਹੋ ਗਿਆ, ਤਾਊਸ ਹੋ ਗਿਆ, ਸਰੰਦਾ ਹੋ ਗਿਆ, ਇਹ ਤੰਤੀ ਸਾਜ਼ਾਂ ਚ ਆਉਂਦੇ ਨੇ,
ਜੀ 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 ਜੀ। ਸਭ ਕੁਝ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਤਿਆਰ ਕਰਦੇ ਨੇ ਧੁਰ ਤੋਂ ਲਾ ਕੇ।
ਜੀ ਜੀ ਜੀ
ਇੱਕ ਆਉਂਦਾ ਫੋਕ ਸਾਜ਼। ਫੋਕ ਸਾਜ਼ ਦੇ ਵਿੱਚ ਜਿਵੇਂ ਤੂੰਬੀ ਹੋ ਗਈ, ਅਲੰਗੋਜੇ ਹੋ ਗਏ, ਇਹ ਫੋਕ ਸਾਜ਼ਾਂ ਦੇ ਵਿੱਚ ਆਉਂਦੇ ਆ।
ਜੀ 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 ਜੀ।
ਜਿਵੇਂ ਖੂੰਡੇ ਹੋ ਗਏ, ਠੀਕ ਆ, ਕਾਟੋ ਹੋ ਗਈ, ਇਹ ਸਾਰੇ ਫੋਕ ਸਾਜ਼ ਆ।
ਹਾਂ ਜੀ
ਫੋਕ ਸਾਜ਼ ਤੇ ਤੰਤੀ ਸਾਜ਼ ਸਾਰੇ ਆਪਾਂ ਤਿਆਰ ਕਰਦੇ ਹਾਂ। ਜਿਵੇਂ ਬੁਗਦੂ ਹੋ ਗਿਆ, ਸਾਰੀਆਂ ਚੀਜ਼ਾਂ ਆਪਾਂ ਤਿਆਰ ਕਰਦੇ ਹਾਂ।
ਜੀ
ਪਹਿਲਾਂ ਸਰੰਗੀ ਮੇਨ ਕਰਦੇ ਹਾਂ ਆਪਾਂ ਤਿਆਰ, ਕਲਾਸੀਕਲ ਸਰੰਗੀ, ਫੋਕ ਸਰੰਗੀ, ਜੂੜੇ ਵਾਲੀ ਸਰੰਗੀ, ਇਹ ਸਾਰੀਆਂ ਸਰੰਗੀਆਂ ਆਪਾਂ ਤਿਆਰ ਕਰਦੇ।
ਜੀ ਜੀ। ਤੇ ਦੋਸਤੋ ਜਿਹੜੀ ਬਾਈ ਦੀ ਤੁਸੀਂ ਕਾਰਾਗਿਰੀ ਆ ਉਹ ਦੇਖ ਲਓ ਹਨਾ, ਕਿੰਨੀ ਯਾਰ ਬਰੀਕੀ ਦੇ ਨਾਲ ਕਿੰਨਾ ਸੋਹਣਾ ਕੰਮ ਕੀਤਾ ਹੋਇਆ। ਮੋਰਨੀ ਦਾ ਹਨਾ ਡਿਜ਼ਾਈਨ ਦੇਖ ਲਓ ਵੀ ਮਤਲਬ ਕਿ ਬੰਦਾ ਯਾਰ ਮਿਹਨਤ ਕਰਦਾ ਹਨਾ, ਮਿਹਨਤ ਕਰਕੇ। ਬਾਈ ਦੇ ਜੇ ਆਪਾਂ ਬੈਕਗਰਾਉਂਡ ਦੀ ਗੱਲ ਕਰੀਏ ਵੀ ਇਹਨਾਂ ਨੂੰ ਸ਼ੌਂਕ ਕਿਵੇਂ ਪਿਆ, ਵੀ ਪਹਿਲਾਂ ਤੁਸੀਂ ਕੀ ਕਰਦੇ ਸੀ ਬਾਈ, ਮਾੜਾ ਜਿਹਾ ਉਹ ਡਿਟੇਲ ਦੱਸੋ।
ਪਹਿਲਾਂ ਜੀ ਇਹ ਆ ਮੇਰੇ ਡੈਡੀ ਕਵੀਸ਼ਰੀ ਗਾਉਂਦੇ ਸੀ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਉਹਨਾਂ ਦੇ ਨਾਲ ਕਵੀਸ਼ਰੀ ਗਾਉਣ ਲੱਗਿਆ।
ਜੀ ਜੀ ਜੀ
ਕਵੀਸ਼ਰੀ ਤੋਂ ਬਾਅਦ ਫਿਰ ਮੈਂ ਸਰੰਗੀ ਸਿੱਖਣ ਲੱਗਿਆ।
ਜੀ
ਫਿਰ ਉਸਤਾਦ ਜੀ ਕੋਲੋਂ, ਜਿਨ੍ਹਾਂ ਕੋਲੋਂ ਮੈਂ ਸਰੰਗੀ ਸਿੱਖਿਆ ਸੀ, ਉਹਨਾਂ ਕੋਲੋਂ ਹੀ ਇਹ ਕੰਮ ਸਿੱਖਿਆ।
ਜੀ ਜੀ
ਕੁਛ ਟਾਈਮ ਫਿਰ ਮੈਂ ਲਖਨਊ ਲਾਇਆ ਅਤੇ ਹੋਰ ਵੀ ਦੋ ਤਿੰਨ ਥਾਵਾਂ ਤੋਂ ਇਹ ਕੰਮ ਮੈਂ ਸਿੱਖ ਕੇ ਫਿਰ ਜਿਵੇਂ ਅੱਡੋ ਅੱਡੀ, ਜਿਵੇਂ ਪੋਲਿਸ਼ ਦਾ ਕੰਮ ਆ, ਪੋਲਿਸ਼ ਦਾ ਕੰਮ ਹੋਰ ਬੰਦੇ ਤੋਂ ਸਿੱਖਿਆ, ਜਿਵੇਂ ਖਰਾਦ ਦਾ ਕੰਮ ਆ, ਖਰਾਦ ਦਾ ਕੰਮ ਮੈਂ ਹੋਰ ਬੰਦੇ ਤੋਂ ਸਿੱਖਿਆ ਅਤੇ ਬਣਾਉਣੀ ਮੈਂ ਉਸਤਾਦ ਜੀ ਤੋਂ ਸਿੱਖਿਆ।
ਜੀ ਜੀ
ਸਾਰੀਆਂ ਚੀਜ਼ਾਂ ਜਿੱਥੋਂ ਵਧੀਆ ਚੀਜ਼ ਬਣਦੀ ਆ, ਜਿਵੇਂ ਕਈ ਚੀਜ਼ਾਂ ਹੁਣ ਇਹ ਆਹ 'ਚ ਆਹ ਕੰਮ ਹੁੰਦਾ ਜਿਵੇਂ ਮੀਨਾਕਾਰੀ ਦਾ, ਇਹ ਜ਼ਿਆਦਾਤਰ ਲਖਨਊ ਹੁੰਦਾ।
ਹੂੰ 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 ਮੀਨਾਕਾਰੀ ਦਾ। ਜੀ।
ਇਹ ਮੈਂ ਉੱਥੋਂ ਜਾ ਕੇ ਜਿਵੇਂ ਉਹ ਕਾਰਾਗਰੀ ਕਰਦੇ
ਜੀ, ਜਿਵੇਂ ਕਹਾਵਤ ਆ ਵੀ ਭਾਂਤ ਭਾਂਤ ਦਾ ਪਾਣੀ ਪੀਤਾ, ਵੀ ਭਾਂਤ ਭਾਂਤ ਦਾ ਸਮਾਨ ਇਕੱਠਾ ਕੀਤਾ, ਵੀ ਤੁਸੀਂ ਚਾਰੇ ਦਿਸ਼ਾਵਾਂ ਚੋਂ ਸਿੱਖ ਕੇ ਇਕੱਠਾ ਕਰਕੇ ਨੌਲੇਜ ਫੇਰ ਚੀਜ਼ ਨੂੰ ਵਿੱਢ ਲਾਇਆ।
ਕੀਤਾ ਵਿਆ। ਹਾਂਜੀ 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 ਹਾਂਜੀ। ਹਜੇ ਵੀ ਚਾਹਨਾ ਵੀ ਹੋਰ ਜਿੱਥੇ ਜਿੱਥੇ ਵਧੀਆ ਚੀਜ਼ ਦੇਖਣ ਨੂੰ ਮਿਲਦੀ ਵੀ ਆਹ ਥਾਂ ਬੰਦਾ ਆਹ ਚੀਜ਼ ਵਧੀਆ ਬਣਾਉਂਦਾ ਜਾਂ ਉਹਦੀ ਕਾਰਾਗਰੀ ਵਧੀਆ ਹੈ ਨਾ।
ਹੂੰ ਹੂੰ ਹੂੰ। ਅਸਲ ਵੀਰੇ ਜਿਹੜੀ ਕਲਾ ਹੁੰਦੀ ਆ ਤੇ ਕਾਰਾਗਰੀ ਹੁੰਦੀ ਆ ਹਨਾ, ਇਹ ਸ਼ੌਂਕ ਹੁੰਦੇ ਨੇ, ਇਹਨਾਂ ਨੂੰ ਜਿੰਨੇ ਆਪਾਂ ਵਧਾਈ ਜਾਵਾਂਗੇ ਓਨੇ ਡੂੰਘੇ ਹੋਈ ਜਾਂਦੇ ਨੇ, ਵੀ ਇਹਨਾਂ ਦੇ ਆਪਾਂ ਐਂਡ ਤੱਕ ਨਹੀਂ ਜਾ ਸਕਦੇ।
ਹਾਂਜੀ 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 ਹਾਂਜੀ। ਐਂਡ ਤੱਕ ਨਹੀਂ ਜਾ
ਜੇ ਅੱਜ ਤੁਹਾਨੂੰ ਮੋਟਰਸਾਈਕਲ ਦਾ ਸ਼ੌਂਕ ਆ, ਕੱਲ੍ਹ ਨੂੰ ਗੱਡੀ ਦਾ ਹੋਊਗਾ, ਗੱਡੀ ਦਾ ਹੋਊਗਾ ਕੱਲ੍ਹ ਨੂੰ, ਅੱਜ ਜਿਵੇਂ ਅੱਜ ਮਾਡਰਨ ਜ਼ਮਾਨੇ ਥਾਰ ਦਾ ਚੱਲਦਾ, ਵੀ ਮਤਲਬ ਕਿ ਸ਼ੌਂਕ ਨੂੰ ਵੀ ਕਿੰਨਾ ਮਰਜ਼ੀ ਉੱਤੇ ਲਈ ਜਾਓ ਤੇ ਕਾਰਾਗਰੀ ਨੂੰ ਵੀ ਲਈ ਜਾਓ, ਵੀ ਮਿਹਨਤ ਦਾ ਜਿਹੜਾ ਆਪਾਂ ਕਰਦੇ ਰਹਾਂਗੇ ਉਹਦਾ ਕੋਈ ਗੁਣ ਹੀ ਨਹੀਂ ਹੈਗਾ।
ਗੱਡੀ ਦਾ ਹੋਊਗਾ। ਹਾਂਜੀ, ਵਧਾਈ ਚੱਲੋ। ਹਾਂਜੀ ਹਾਂਜੀ ਹਾਂਜੀ। ਇਹ ਆ ਵੀ ਜਿੰਨਾ ਚੀਜ਼, ਪਤਾ ਕੀ ਗੱਲ, ਜੇ ਆਪਾਂ ਨਵੀਂ ਚੀਜ਼ ਕੋਈ ਮੂਹਰੇ ਦਿਖਾਵਾਂਗੇ ਨਾ ਤਾਂ ਆਪਣਾ ਮੂਹਰੇ ਚੱਲਦਾ ਕੰਮ।
ਹੂੰ ਹੂੰ। ਜੀ
ਕੋਈ ਵੀ ਚੀਜ਼, ਜਿਵੇਂ ਤੁਸੀਂ ਆ ਗਏ, ਤੁਸੀਂ ਮੈਨੂੰ ਕਹਿ ਤਾ ਜੀ ਵੀ ਆਹ ਚੀਜ਼ ਬਣਾਉਣੀ ਆ ਆਪਾਂ, ਤਾਂ ਉਹ ਮੈਨੂੰ ਬਣਾਉਣੀ ਪੈਣੀ ਹੈ।
ਜੀ ਜੀ।
ਜੇ ਮੈਂ ਕਹਿ ਮੇਰੇ ਤਾਂ ਬਣਦੀ ਨਹੀਂ, ਫਿਰ ਉਹ ਬਣਦੀ ਨਹੀਂ।
ਹੂੰ। ਮਾਡਰਨ ਜ਼ਮਾਨੇ ਦੇ ਹਿਸਾਬ ਨਾਲ।
ਹਾਂ, ਜੇ ਤੁਸੀਂ ਕਹਿ ਤਾ ਮੈਨੂੰ ਬਣਾਓ ਤਾਂ ਬਣਾਉਣੀ ਪੈਣੀ ਆ ਤੁਹਾਨੂੰ, ਮੈਂ ਬਣਾਊਂਗਾ ਵੀ, ਇਹ ਚੀਜ਼ ਬਣਾਉਣੀ ਵੀ ਆ ਆਪਾਂ।
ਹੂੰ ਹੂੰ। ਜਿਵੇਂ ਜਿਵੇਂ ਮੈਂ ਤੁਹਾਡਾ ਪਿਛੋਕੜ ਜਾਣਨ ਦੀ ਕੋਸ਼ਿਸ਼ ਕਰੀ, ਪਹਿਲਾਂ ਤੁਸੀਂ ਆਪਦੇ ਬਾਪੂ ਜੀ ਨਾਲ ਕਵੀਸਰੀ, ਵੀ ਸ਼ੌਂਕ ਤੁਹਾਨੂੰ ਛੋਟੇ ਹੁੰਦਿਆਂ ਤੋਂ ਹੀ ਸੀ?
ਹਾਂਜੀ, ਛੋਟੇ ਹੁੰਦਿਆਂ ਤੋਂ। ਹਾਂਜੀ,
ਹੂੰ। ਕਿੰਨਾ ਟਾਈਮ ਤੁਸੀਂ ਕਵੀਸਰੀ ਕੀਤੀ ਹੈਗੀ?
ਕਵੀਸ਼ਰੀ ਘੱਟੋ ਘੱਟ ਮੈਂ 6-7 ਸਾਲ ਕੀਤੀ।
6-7 ਸਾਲ। ਕੋਈ ਉਹਦਾ ਮਾੜਾ ਜਿਹਾ ਨਮੂਨਾ ਆਪਾਂ ਨੂੰ ਦਰਸ਼ਕਾਂ ਨੂੰ ਮਾੜਾ ਜਿਹਾ ਦਿਖਾ ਸਕੀਏ।
ਤੇ ਮੰਗਲਾਚਰਨ ਕਹਿੰਦੇ ਕਵੀਸ਼ਰੀ ਦਾ।
ਜੀ।
ਹਾਂਜੀ, ਤੇਰਾ ਨਾਮ ਲੈ ਕੇ ਹੱਥ ਕਲਮ ਠਾਲੀ, ਗੁਰੂ ਖੋਲ ਦੇ ਕਵਾੜ ਮੈਂ ਹਾਂ ਮੱਤੀ ਮੰਦ ਜੀ। ਕਰ ਦੇ ਗਿਆਨ ਛੰਦ ਬੰਦ ਦੀ ਬਖਸ਼ ਦਾਤਾ, ਖੋਲ ਦੇ ਅਤਾਲ ਕੱਟ ਜੀਵ ਵਾਲਾ ਤੰਦ ਜੀ। ਐਸਾ ਸੋਹਣਾ ਲੱਗਾ ਮੈਂ ਸਰੋਤਿਆਂ ਚ ਗਾਉਂਦਾ, ਤਾਰਿਆਂ ਚ ਸੁਹਾਵੇ ਜਿਵੇਂ ਚੌਦਵੀਂ ਦਾ ਚੰਦ ਜੀ। ਜੋੜ ਕੇ ਤੇ ਹੱਥ ਕਰੇ ਯਾਰ ਨਗਿੰਦਰ ਸਿਉ, ਰਸਤਾ ਤੂੰ ਦੱਸ ਬਕਿਆ ਨਾ ਜਾਵੇ ਗੰਦ ਜੀ।
ਤੇ ਲਓ ਵੀ ਦਰਸ਼ਕੋ, ਮੈਨੂੰ ਤਾਂ ਬਾਈ ਦਾ ਕੰਮ ਬਹੁਤ ਵਧੀਆ ਲੱਗਿਆ, ਗਾਉਣ ਵਾਲਾ ਵੀ ਤੇ ਕੰਮ ਕਰਨ ਵਾਲਾ ਵੀ, ਠੀਕ ਆ। ਮੈਂ ਬਾਰ-ਬਾਰ ਉਹੀ ਗੱਲਾਂ ਦੁਹਰਾ ਰਿਹਾ ਵੀ ਇੱਕ ਤਾਂ ਬੰਦਾ ਪੰਜਾਬੀ ਵਿਰਸੇ ਨਾਲ, ਚਲੋ ਯਾਰ ਬਿਜ਼ਨਸ ਤਾਂ ਹਰੇਕ ਬੰਦੇ ਨੇ ਆਪਣਾ ਕਰਨਾ ਨਾ, ਰੋਟੀ ਕਮਾਉਣੀ ਆ, ਵੱਡੀ ਗੱਲ ਆ ਵੀ ਮੰਗਣ ਨਾਲੋਂ ਮਿਹਨਤ ਚੰਗੀ। ਵੀ ਵੀਰ ਕਿਸੇ ਦੇ ਦਰਵਾਜ਼ੇ ਨਹੀਂ ਖੜਾ ਹਨਾ, ਆਪਦਾ ਕੰਮ ਕਰਦਾ ਯਾਰ, ਚੱਲ ਦੋ ਪੈਸੇ ਘੱਟ ਕਮਾ ਲੂਗਾ, ਚਲੋ ਆਪਦੇ ਵਧੀਆ ਲੱਗਿਆ ਹਨਾ।
ਬਹੁਤ
ਤੁਸੀਂ ਘਰੇ ਰਹਿ ਕੇ ਇੱਕ ਤਾਂ ਆਪਾਂ ਪੰਜਾਬੀ ਵਿਰਸੇ ਨਾਲ ਜੁੜੇ ਹੋਏ ਹੋ ਤੁਸੀਂ।
ਹਾਂਜੀ ਹਾਂਜੀ। ਜਿਵੇਂ ਹੁਣ ਆ ਇਹਦੇ ਵਿੱਚ ਆਪਣਾ ਸਮਾਨ ਰੱਖਿਆ ਹੋਇਆ, ਜਿਵੇਂ ਹੱਡੀ ਦਾ ਸਮਾਨ ਆ, ਜਿਵੇਂ ਇਹਦੇ ਵਿੱਚ ਆਪਣੀ ਵਰਤੀ ਜਾਂਦੀ ਆ ਹੱਡੀ,
ਜੀ ਜੀ।
ਇਹਦੇ ਵਿੱਚ ਆਪਣੀ ਮੱਝ ਦੀ ਹੱਡੀ ਵਰਤੀ ਜਾਂਦੀ ਹੈ, ਇਹਨੂੰ ਮੱਝ ਦੀ ਹੱਡੀ ਕਹੀ ਜਾਂਦੀ।
ਅੱਛਾ, ਊਂ ਨਹੀਂ ਮੱਝ ਦੀ ਹੱਡੀ ਹੁੰਦੀ?
ਹੁਣ ਇਹ ਬਣੀ ਹੁੰਦੀ ਹੈ ਜੀ, ਪੀਹ ਕੇ ਮੱਝ ਦੀ ਹੱਡੀ ਬਣਦੀ ਹੈ, ਪੀਹ ਕੇ ਬਣਦੀ।
ਅੱਛਾ, ਪੀਹ ਕੇ ਬਣਦੀ ਆ।
ਜਿਹੜੇ ਮੱਝ ਦੇ ਹੱਡ ਜਾਂਦੇ ਨੇ ਉਹ ਪੀਹ ਕੇ ਬਣਦੇ। ਜਿਹੜੀਆਂ ਸਰੰਗੀ ਦੇ ਵਿੱਚ ਚੀਜ਼ਾਂ ਲੱਗਦੀਆਂ, ਜਿਵੇਂ ਜਵਾਰੀ ਕਹਿੰਦੇ ਆ ਇਹਨੂੰ, ਇਹ ਮੱਝ ਦੀ ਹੱਡੀ ਦੀ ਪੀਹੀ ਹੋਈ ਆ।
ਹਾਂ, ਠੀਕ ਹੈ।
ਠੀਕ ਹੈ, ਇਕੱਲੀ ਇਕੱਲੀ ਆ ਜਿਵੇਂ
ਲੈ ਵੀ ਦਰਸ਼ਕੋ, ਬਹੁਤ ਹੀ ਡੂੰਘੀਆਂ ਗੱਲਾਂ ਨੇ।
ਇਹ।
ਜਿਵੇਂ ਇੱਕ ਕਹਾਵਤ ਆ, ਵੀਰ ਨੂੰ ਮੈਂ ਮਾੜਾ ਰੋਕਣਾ ਚਾਹਣਾ ਵੀ ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਬੰਦਿਆ ਚੰਮ ਨਾ ਕਿਸੇ ਕੰਮ ਆਉਣਾ।
ਹਾਂਜੀ ਹਾਂ ਹਾਂ,
ਦੇਖ ਲਓ, ਪਸ਼ੂਆਂ ਦੇ ਹੱਡ ਪੀਹ ਕੇ ਵੀ ਕੰਮ ਆਉਂਦੇ ਨੇ, ਆਪਾਂ ਨੂੰ ਤਾਂ ਚਾਰ ਜਾਣੇ ਲੱਕੜਾਂ ਤੇ ਲੈ ਜਾਣਗੇ, ਉੱਥੇ ਜਾ ਕੇ ਫੂਕ ਦੇਣਗੇ।
ਪੀਹ ਕੇ ਕੰਮ ਆਉਂਦਾ। ਹਾਂਜੀ, ਹੁਣ ਦੇਖੋ ਆਹ ਸੀ ਜਿਵੇਂ ਇਹ ਹਾਥੀ ਦੇ ਇਹ ਕਲਾਸੀਕਲ ਸਰੰਗੀ ਦੀ ਘੋੜੀ ਕਹਿੰਦੇ ਇਹਨੂੰ।
ਹਾਂ, ਠੀਕ ਆ। ਸ਼ੇਪ ਵੀ ਹਾਥੀ ਵਾਂਗੂ ਦਿੱਤੀ ਗਈ ਆ।
ਸ਼ੇਪ ਵੀ ਹਾਥੀ ਵਾਂਗੂ ਦਿੱਤੀ ਹੋਈ ਹੈ ਇਹਨੂੰ ਪੂਰੀ।
ਜੀ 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 ਜੀ
ਇਹ ਵੀ ਹੱਡੀ ਦੀ ਆ ਸਾਰੀ, ਹਾਥੀ ਦੀ ਹੱਡੀ ਤੋਂ।
ਜੀ। ਇਹ ਹਾਥੀ ਦੀ ਹੱਡੀ ਤੋਂ ਬਣੀ ਆ ਜੀ।
ਕਾਫੀ ਚੀਜ਼ਾਂ ਨੇ ਜਿਹੜੀਆਂ ਅੱਧ ਤੋਂ ਵੱਧ ਵੱਧ ਪੈਂਦੀਆਂ ਨੇ, ਕਿਉਂਕਿ ਇਹ ਪੀਹੀ ਜਾਂਦੀ ਆ, ਪੀਹ ਕੇ ਫੇਰ ਆਪਣੇ ਕੋਲੇ ਆਉਂਦੀ ਆ, ਹਨਾ।
ਇਹ ਕਾਸਟਲੀ ਬਹੁਤ ਪੈ ਜਾਂਦੀਆਂ ਹੋਣਗੀਆਂ। ਜੀ ਜੀ। ਫੇਰ ਬਾਜ਼ਾਰ ਚ ਆਉਂਦੀ ਆ, ਫੇਰ ਆਪਾਂ ਬਾਜ਼ਾਰ ਚੋਂ ਖਰੀਦਦੇ ਆਂਗੇ।
ਹਾਂ ਫੇਰ ਹਾਂ, ਇਹ ਇੱਥੋਂ ਮਿਲਦੀ ਵੀ ਨਹੀਂ, ਨੇੜਿਓਂ ਕਿਤੋਂ ਵੀ ਆਪਣੇ ਕੋਲੋਂ ਨਹੀਂ ਮਿਲਦੀ ਕੋਈ ਵੀ ਚੀਜ਼।
ਜੀ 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 ਜੀ
ਜਿਵੇਂ ਹੁਣ ਆਪਣੇ ਕੋਲੇ ਆਹ ਸਾਜ਼ ਪਏ ਆ,
ਜੀ
ਇਹਨੂੰ ਕਹਿੰਦੇ ਆ ਦਿਲਰੁਬਾ।
ਜੀ
ਆਹ ਸਾਰੇ ਦਿਲਰੁਬਾ ਕੁਛ ਰਿਪੇਅਰ ਵਾਲੇ ਆਪਣੇ ਕੋਲੇ ਆਏ ਹੋਏ ਨੇ।
ਜੀ
ਜਿਵੇਂ ਉਹ ਇਹਨੂੰ ਸਰੰਦਾ ਕਹਿੰਦੇ ਆ, ਪੁਰਾਤਨ ਸਰੰਦਾ।
ਜੀ ਜੀ।
ਇਹ ਵੀ ਕਿਸੇ ਦਾ ਆਪਣੇ ਕੋਲੇ ਰਿਪੇਅਰ ਕਰਨ ਲਈ ਆਇਆ ਹੋਇਆ ਸੀ।
ਰਿਪੇਅਰ ਕਰਨ ਲਈ।
ਹਾਂਜੀ, ਇਹਨੂੰ ਆਪਾਂ ਕਾਫੀ ਰਿਪੇਅਰ ਕੀਤਾ ਤੇ ਕਾਫੀ ਥੋੜ੍ਹਾ ਜਿਹਾ ਰਹਿ ਗਿਆ ਇਹ।
ਜੀ ਜੀ
ਆਹ ਦੇਖੋ ਇਹਨੂੰ, ਆਹ ਚੀਜ਼ ਆਪਾਂ ਲਾ ਕੇ ਉਹਨਾਂ ਨੂੰ ਦਿੱਤੀ ਆ। ਜਿਵੇਂ ਉਹ ਉੱਧਰ ਮੋਰਨੀ ਪਾਈ ਹੋਈ ਸੀ, ਆਪਾਂ ਇੱਧਰ ਵੀ ਮੋਰਨੀ ਪਾਈ ਆ ਇਹਦੇ।
ਜੀ ਜੀ। ਇਹ ਆਪਾਂ ਆਪ ਪਾਈ ਆ ਹੁਣ ਮੋਰਨੀ?
ਹਾਂ, ਇਹ ਮੋਰਨੀ ਆਪਾਂ ਪਾਈ ਆ, ਉਹਨਾਂ ਦੀ ਲਾਈ ਨਹੀਂ ਸੀ ਹੋਈ।
ਜੀ
ਇਹ ਚਿੱਟਾ ਫਿਰ ਆਹ ਉੱਪਰ ਉਹਨਾਂ ਦਾ ਲਿਖਿਆ ਹੋਇਆ ਸੀ।
ਜੀ।
ਇਹ ਪੁਰਾਤਨ ਸਰੰਦਾ ਛੋਟਾ 3 ਇੰਚੀ ਦਾ।
ਹਾਂ, ਠੀਕ ਹੈ।
ਇਹਨੂੰ
ਅੱਜ ਤੋਂ ਕਿੰਨਾ ਟਾਈਮ ਪਹਿਲਾਂ ਵਰਤਿਆ ਜਾਂਦਾ ਸੀ ਇਹ?
ਇਹ ਗੁਰੂ ਸਾਹਿਬ ਵੇਲੇ ਵਰਤਿਆ ਜਾਂਦਾ ਸੀ।
ਜੀ।
ਜਾਂ ਸਰੰਦਾ, ਸਰੰਦੇ ਸਭ ਤੋਂ ਪਹਿਲਾਂ ਸਰੰਦਾ ਤੇ ਰਬਾਬ ਆਏ ਆ।
ਹੂੰ। ਰਬਾਬ, ਰਬਾਬ ਦੀ ਆਈਟਮ ਹੈਗੀ ਆ ਤੁਹਾਡੇ ਕੋਲ?
ਹਾਂ, ਰਬਾਬ ਦੀ ਆਈਟਮ ਨਹੀਂ ਹੈਗੀ, ਹੁਣ ਬਣ ਰਹੀ ਆ, ਉਹ ਭੇਜੀ ਹੋਈ ਆਪਣੀ ਪਾਸ਼।